ਪੰਡਾਲ ਦੇ ਵਿੱਚ ਬੈਠੇ ਸਾਡੇ ਦੋਨੇ ਫੋਰਮਾਂ ਦੀ ਲੀਡਰਸ਼ਿਪ ਤੇ ਸਾਡੀਆਂ ਖਾਸ ਕਰਕੇ ਸਾਡੀਆਂ ਭੈਣਾ ਮਾਤਾ ਤੇ ਕਿਸਾਨ ਵਰਕਰ ਸਭ ਤੋਂ ਪਹਿਲਾਂ ਫਤਿਹ ਲੱਗੇ ਵੈਭ ਜੀ ਕਾ ਖਾਲਸਾ ਸਿਰ ਵੈਭ ਜੀ ਦੀ ਬਤੇ ਮੇਥੋਂ ਪਹਿਲਾਂ ਬਾਉਂਤੀ ਬੁਲਾ ਰੇ ਜਿਹੜੇ ਕੱਲ ਸ੍ਰੀਮਕੋੜ ਦੇ ਵਿੱਚ ਸਰਵਾਈ ਹੋਈ ਹੈ ਜਿਹੜੀਆਂ ਪੰਜਾਬ ਸਰਕਾਰ ਦੇ ਖਿਲਾਫ ਉਹਨਾਂ ਨੇ ਸ਼ਕਤੀ ਵੰਤੀ ਹੈ ਉਹ ਸ਼ਕਤੀ ਆਉਣੀ ਆਪਣੇਤੀ ਹੈ ਜਿਵੇਂ ਆਪਾਂ ਗੱਲਾਂ ਕਰਦੇ ਹੁੰਦਾ ਵੀ ਫਲਾਨੀ ਚੀਜ਼ ਤੇ ਟੈਕਸ ਲੱਗ ਗਿਆ ਉਹ ਰੋਂਦੇ ਦੁਕਾਨਦਾਰ ਹੁੰਦੇ ਨੇ ਪਰ ਲੱਗਦਾ ਖਫਤ ਕਰ ਰਹੇ ਆ ਜਿਹਨੇ ਚੀਜ਼ ਖਰੀਦਣੀ ਹੈ ਕਈ ਸਦਾ ਉਹਨੂੰ ਪਤਾ ਹੁੰਦਾ ਹੈ। ਪਰ ਉਸ ਦੁਕਾਨਦਾਰ ਕਰਦੇ ਹੁੰਦੇ ਨੇ ਕਿ ਭਰਨਾ ਆਪਾ ਹੁੰਦਾ ਹੈ। ਮੈਨੂੰ ਇਹ ਸਥਿਤੀ ਸਾਫ਼ ਲੱਗਦੀ ਹੈ ਪੰਜਾਬ ਸਰਕਾਰ ਦੀ। ਪਹਿਲਾਂ ਤਾਂ ਜਿਹੜਾ ਅਸੀਂ ਉਹ ਚਾ ਕਮਾਲ ਕੀਤਾ 13 ਫਰਵਰੀ ਤੋਂ ਲਗਾਤਾਰ ਰਤਨਪੁਰਾ ਖਨੌਰੀ ਸ਼ਗੂ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਨਹੀਂ ਲਾਇਆ। ਉੱਧਰ ਨਿਕਲੇ ਜਾ ਪਰ ਮੋਰਚਾ ਲਾਇਆ ਕੇਂਦਰ ਦੇ ਖਿਲਾਫ ਜਿਹੜੀਆਂ ਮੰਗਾਂ ਅਧੂਰੀਆਂ ਪਈਆਂ ਸੀ ਉਹਨੂੰ ਮਨਾਉਣ ਲਈ ਆਹ ਹੋਰ ਇਲਾਕੇ ਦੰਨਾ ਮੈਂ ਅਜਾ ਲੰਮਾ ਸਮਾਂ ਪਾਇ ਤੇ ਬੈਠੇ ਬਹੁਤ ਵੱਡਾ ਨੁਕਸਾਨ ਚੱਲਿਆ ਯਾਦ ਹੋਣਾ 13 ਫਰਵਰੀ ਨੂੰ ਸਾਰੇ ਨੇ ਕੰਮ ਕਰਨਾ ਤੇ ਜਦੋਂ ਸਾਡੇ ਕਿਸਾਨ ਹਜੇ ਬਾਰਡਰ ਦੇ ਨੇੜੇ ਵੀ ਨਹੀਂ ਗਏ ਸੀ ਤੇ ਹਰਿਆਣੇ ਵੱਲੋਂ ਆਪਣੇ ਤੇ ਆਸੂ ਬੈਸ ਦੇ ਗੋਲੇ ਅਨੇਕਾਂ ਡਾਗੇ ਜਾ ਰਹੇ ਸੀ ਤੇ ਸਾਡੇ ਨੌਜਵਾਨ ਬੇਹੋਸ਼ ਹੋ ਕੇ ਡਿੱਗ ਰਹੇ ਸੀ ਉਹ ਆਪਾਂ ਸਾਰੀ ਰਾਤ ਉਹਨਾਂ ਦਾ ਸਾਹਮਣਾ ਕੀਤਾ ਤੇ ਉਹਦੇ ਇੱਥੇ ਕੋਈ ਘਰ ਨਹੀਂ ਸੀ ਸਿਰਫ ਸੀ ਟਰਾਲੀਆਂ ਸੀ ਸਾਡੇ ਕੋਲੇ ਕੋਈ ਲੰਗਰ ਦਾ ਪ੍ਰਬੰਧ ਨਹੀਂ ਸੀ ਉਹ ਤੁਸੀਂ 24 ਘੰਟੇ ਭੁੱਖੇ ਧਿਆਏ ਇਹ ਸਰਕਾਰ ਦੇ ਖਿਲਾਫ ਲੜੇ 14 ਤਰੀਕ ਨੂੰ ਫੇਰ ਸਵੇਰ ਜਦੋਂ ਆਪਣੇ ਹਲੇ ਲੰਗਰ ਬੜਾਇਆ ਨਹੀਂ ਸੀ ਆਪਣੀ ਫੇਰ ਤਿਆਰੀ ਸੀ ਵੀ ਅੱਗੇ ਵਧਣਾ ਤਾਂ ਫੇਰ ਉਹਨਾਂ ਨੇ ਜਿਹੜੀ 13 ਦੇ ਨਾਲੋਂ 14 ਨੂੰ ਜਾਦੇ ਸਖਤੀ ਕੀਤੀ ਉਹ 14 ਨੂੰ ਬਾਅਦ ਫੇਰ ਮੀਟਿੰਗ ਦਾ ਮੈਸੇਜ ਆਉਂਦਾ ਹੈ ਉਸ ਦਿਨਾਂ ਦੇ ਵਿੱਚ ਮੀਟਿੰਗ ਕਰਦੀ ਹੈ ਸਰਕਾਰ ਮੀਟਿੰਗ ਬੇਸ਼ਕਤਰੰਦੀ ਹੈ ਪਰ ਫਿਰ ਚੰਡੀਗੜ੍ਹ ਦੇ ਵਿੱਚ ਪੀਸੀ ਕਰਕੇ ਆਪਾਂ ਪ੍ਰੋਗਰਾਮ ਦਿੰਨੇ ਆ ਕਿ 21 ਤਰੀਕ ਨੂੰ ਜਾਨੇ 21 ਫਰਵਰੀ ਨੂੰ ਅਸੀਂ ਗਾਹਾਂ ਬਧਾਂਗੇ ਐਸੇ ਤਾਂ ਅਨੇਕਾਂ ਸਾਡੇ ਵੱਖ-ਵੱਖ ਭਰਾਤਰੀ ਕਿਸਾਨ ਜੱਸੇ ਬੰਦਿਆਂ ਦੇ ਆਗੂ ਸਾਡੇ ਦੋਨੇ ਫੋਰਮਾਂ ਦੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਸ਼ਾਮਲ ਹੋਇਆ ਬਹੁਤੇ ਜਿਹੜੇ ਨੌਜਵਾਨ ਸਾਡੇ ਹਰਿਆਣੇ ਵੱਲੋਂ ਵੀ ਆਏ ਸੀ ਪਾਪਾ ਜਦੋਂ 21 ਤਰੀਕ ਨੂੰ ਅਜੇ ਅੱਗੇ ਬਦਲ ਦਾ ਲਾਡ ਕਰਨਾ ਸੀ ਵੀ 1 ਵਜੇ ਤੁਰਾਂਗੇ ਉਹ ਸੰਨ ਦੇ ਵਿੱਚ ਆਪਣੀ ਮੀਟਿੰਗ ਆ ਜਾਂਦੀ ਹੈ ਸਰਕਾਰ ਦੇ ਨਾਲ ਭਈ ਅਸੀਂ ਮੀਟਿੰਗ ਕਰਨ ਲਈ ਤਿਆਰ ਹਾਂ ਕੁਝ ਲਾਡ ਕਰਨ ਲਈ ਤਿਆਰ ਹਾਂ ਪਰ ਉਹ 12 12:30 ਵਜੇ ਤੱਕ ਇੱਥੇ ਰੋਕਾ ਡਿਆ ਰਹਿੰਦਾ ਹੈ ਕਿ ਅੰਮ੍ਰਿਤ ਸ਼ਾਹ ਐਲਾਨ ਕਰਨ ਕੋਈ ਕਹਿੰਦਾ ਖੇਤੀ ਮੰਤਰੀ ਲਾੜ ਕਰੇ ਪਰ ਜਿਹੜਾ ਐਲਾਨ ਨਾ ਕੀਤਾ ਗਿਆ ਤਾਂ 12:30 ਤੋਂ ਬਾਅਦ ਸਾਡੇ ਕਿਸਾਨਾਂ ਤੇ ਉਹਨਾਂ ਨੇ ਗੋਲੀਆਂ ਚੱਲਣੇ ਸ਼ੁਰੂ ਕੀਤੀਆਂ ਆ ਤੁੰ ਬੈਸੇ ਗੋਲੇ ਛੱਡੇ ਸਾਡੇ ਟ੍ਰੈਕ ਭੰਨੇ ਉਹ ਸਾਰਿਆਂ ਦੇ ਸਾਹਮਣੇ ਐ ਜਿਹਦੇ ਵਿੱਚੋਂ ਸਾਡਾ ਸ਼ੂਭ ਕਾਰਨ ਸ਼ਹੀਦ ਹੋਇਆ ਐ ਐਸੀ ਜਗ੍ਹਾ ਦੇ। ਸ਼ੂਭ ਕਾਰਨ ਸ਼ਹੀਦ ਹੋ ਜਾਂਦਾ। ਤਾਂ ਸਾਡੇ ਕਿਸਾਨਾਂ ਦੇ ਵਿੱਚ ਨਿਰਾਸ਼ਾ ਨਹੀਂ ਆਈ। ਸਾਡੇ ਨੌਜਵਾਨ ਡੋਲੇ ਨਹੀਂ। ਸਾਡਾ ਹੌਸਲਾ ਹੋਰ ਪੱਕਾ ਹੋਇਆ। ਕਿ ਜੋ ਹਕੂਮਤਾਂ ਕਰਦੀਆਂ ਕਰਨ ਦਿਓ। ਫਿਰ ਮੋਰਚਾ ਪੱਕਾ ਜਮਾ ਕੇ ਸੇ ਬੈਠਾਂਗੇ ਪਰ ਪ੍ਰਭੂ 21 ਫਰਵਰੀ ਦੀ ਰਾਤ ਨੂੰ ਇੱਕ ਪਾਸੇ ਸਾਡੇ ਉਹ ਨੌਜਵਾਨ ਵੀ ਗੱਡਵਾੜੀ ਹੱਥਾਂ 'ਚ ਸੀ ਤੇ ਦੂਜੇ ਪਾਸੇ ਇੱਥੇ ਸਾਡੇ ਪ੍ਰਬੰਧ ਜਚੌਣ 'ਚ ਸਾਡੀ ਫੋਰਸ ਲੱਗੀ ਸੀ ਤਾਂ ਤੁਸੀਂ 13 ਫਰਵਰੀ ਤੋਂ ਲੈ ਕੇ ਅੱਜ ਤੱਕ ਇਸ ਮੋਰਚੇ ਦੇ ਵਿੱਚ ਬੜੀਆਂ ਤਕਲੀਫਾਂ ਚੱਲੀਆਂ ਨੇ ਗਰਮੀ ਦਾ ਸੀਜ਼ਨ ਲੰਘਿਆ ਆਪਾਂ ਨੂੰ ਪਤਾ ਕਿਵੇਂ ਪ੍ਰਬੰਧ ਕੀਤਾ ਲੈਡ ਦਾ ਕਿਵੇਂ ਪ੍ਰਬੰਧ ਕੀਤਾ ਕੇਂਦਰ ਨੇ ਤਾਂ ਕੀ ਪ੍ਰਬੰਧ ਕਰਨਾ ਸੀ ਪੰਜਾਬ ਸਰਕਾਰ ਨੇ ਵੀ ਕੋਈ ਪ੍ਰਬੰਧ ਨਹੀਂ ਕੀਤਾ ਅਸੀਂ ਆਪਦੇ ਤੇ ਟ੍ਰਾਂਸਫਰਮ ਲਿਆ ਕੇ ਆਪ ਤੁਹਾਡੇ ਘਰਾਂ ਨੂੰ ਸਪਲਾਈ ਦਿੱਤੀ ਆ ਮੀਟਿੰਗਾਂ ਹੁੰਦੀਆਂ ਰਹੀਆਂ ਪੰਜਾਬ ਸਰਕਾਰ ਦੇ ਨਾਲ ਇੱਥੋਂ ਤੱਕ ਇਹਨਾਂ ਦੀ ਹਿੰਮਤ ਨਹੀਂ ਵਣੀ ਕਿ ਅਸੀਂ ਚੇਰਬੰਦ ਨੂੰ ਕਹਿ ਦਈਏ ਕਿ ਬਿਜਲੀ ਬੋਰਡ ਦੇ ਪ੍ਰਬੰਧ ਐਸ ਡੀਓ ਐਕਸ਼ਨ ਆ ਸੋਡੇ ਕੋਲੇ ਕਿਸਾਨਾਂ ਲਈ ਲਾਈਟ ਦਾ ਪ੍ਰਬੰਧ ਕਰਦੇ ਨੇ ਆਪਾਂ ਨੂੰ ਪਤਾ ਹੈ ਕਿ ਕਿਤੋਂ ਪ੍ਰੋਮੋਲਪੁਰ ਜ਼ਿਲ੍ਹੇ ਦੇ ਵਿੱਚੋਂ ਕਦੇ ਫਰੀਂਕਪੁਰ ਤੋਂ ਬਠਿੰਡੇ ਦੇ ਵਿੱਚੋਂ ਜਿਹੜੇ ਟਰਾਂਸਫਰ ਲਿਆ ਕੇ ਇੱਥੇ ਲਾਏ ਨੇ ਅਸੀਂ ਜਿਹੜੀਆਂ ਪਾਣੀ ਦਾ ਪ੍ਰਬੰਧ ਕੀਤਾ ਪਾਣੀ ਦਾ ਪ੍ਰਬੰਧ ਕੀਤਾ ਉਹ ਸੋਡੇ ਸਾਹਮਣੇ ਹੈ ਜਿਹੜਾ ਮੋਰਚੇ ਦੇ ਵਿੱਚ 11 ਮਹੀਨੇ ਲਗਭਗ ਆਪਾਂ ਨੂੰ ਜਮਾਏ ਨੂੰ ਹੋ ਗਿਆ ਪ੍ਰੋਗਰਾਮ ਦੇ ਤਹਿਤ ਤੁਸੀਂ ਇੱਥੋਂ ਪਮਾ 100 ਦਿਨ ਵਾਲਾ ਹੋਵੇ ਪਮਾ 200 ਦਿਨ ਮੋਰਚੇ ਦੇ ਦਿਨ ਮਨਾਉਣ ਵਾਲੀ ਗੱਲ ਹੋਵੇ ਪਮਾ 8 ਮਾਰਚ ਦਾ ਔਰਤਾਂ ਵਾਲਾ ਦਿਨ ਹੋਵੇ ਪਮਾ ਰੋਡ ਜਾਂਦਾ ਹੋਵੇ ਰੇਲ ਦੀਆਂ ਪਾਗੜੀਆਂ ਤੇ ਜਾਂਦਾ ਪ੍ਰੋਗਰਾਮ ਹੋਵੇ ਵੱਡੇ ਪੱਧਰ ਤੇ ਇਸ ਮੋਰਚੇ ਦੇ ਨਾਲ ਲੋਕ ਜੋੜੇ ਬੜਾ ਇਸ ਮੋਰਚਾ ਜਦੋਂ ਦਾ ਲੱਗਿਆ ਸਰਕਾਰ ਦੀ ਕੋਸ਼ਿਸ਼ ਰਹੀ ਹੈ ਮੰਗਾ ਵੱਲ ਘੱਟ ਬਿਆਨ ਆਏ ਨੇ ਵਿਰੋਧੀਆਂ ਨੂੰ ਖੜੇ ਕਰਕੇ ਜਿਨ੍ਹਾਂ ਨੂੰ ਵਰਤ ਸਕਦੇ ਸੀ ਉਹ ਉਹਨਾਂ ਨੇ ਸਾਰੇ ਹੱਥ ਕੰਡੇ ਵਰਤ ਕੇ ਸਾਡੇ ਖਿਲਾਫ ਬੁਲਾਇਆ ਹਮੇਸ਼ਾ ਇਹਨੇ ਸਰਕਾਰ ਪੱਕੀ ਹੁੰਦੇ ਨੇ ਉਹ ਮੂਵਮੈਂਟਾਂ ਦੇ ਖਿਲਾਫ ਬੋਲਦੇ ਹੁੰਦੇ ਨੇ ਆਟੇਲੀਆਂ ਏਜੰਸੀਆਂ ਉਹਨਾਂ ਤੋਂ ਬਿਆਨ ਦਵਾ ਦਿੰਦੀਆਂ ਨੇ ਉਹਨਾਂ ਨੂੰ ਵਰਤ ਲੈਂਦੀਆਂ ਨੇ ਕਿ ਲੋਕ ਇੱਥੇ ਬੈਠੇ ਨੇ ਤੁਸੀਂ ਜੇ ਆ ਬਿਆਨ ਦੇ ਦਿਉ ਸੋਡੀ ਗੱਲਬਾਤ ਹੋ ਜੂਗੀ ਆ ਆਪਸਰ ਸਾਨੂੰ ਬੜਾ ਨੇੜੋਂ ਕੰਮ ਕਰਾਇਆ ਕਰੂ ਬਹੁਤੇ ਅਣਜਾਣ ਲੋਕ ਬਿਆਨ ਦੇ ਦਿੰਦੇ ਨੇ ਤੁਸੀਂ ਉਹ ਵੀ ਚੱਲਿਆ ਜਿਹੜੇ ਇਸ ਮੋਰਚੇ ਦੇ ਨਾਲ ਨੇੜ ਤੱਕ ਪਤਾ ਨਹੀਂ ਕਿ ਮੰਗਾ ਕਿਹੜੀਆਂ ਨੇ ਬਹੁਤਿਆਂ ਸਟੇਟਾਂ ਦੇ ਵਿੱਚੋਂ ਵੀ ਇਸ ਮੋਰਚੇ ਦੇ ਖਿਲਾਫ ਬਿਆਨ ਆਏ ਆ। ਆਪਾਂ ਉਹਨਾਂ ਦਾ ਵੀ ਬਿਆਨ ਦਲੀਲ ਦੇ ਨਾਲ ਜੋ ਮੰਗਾਂ ਸੀ ਜੋ ਸਰਕਾਰ ਨਾਲ ਗੱਲਬਾਤ ਚੱਲਦੀ ਨਹੀਂ ਉਹ ਰੋਜ਼ ਸਟੇਜ ਤੋਂ ਸਾਡੇ ਦੋਨੇ ਫੋਰਮਾਂ ਦੇ ਆਕੂ ਕਲੀਅਰ ਕਰਦੇ ਰਹੇ। ਉਹ ਦਿਨ ਜਦੋਂ ਸਰਕਾਰ ਚੁੱਪ ਗਈ ਸਰਕਾਰ ਬਦਲੀ ਸੋਡੇ ਇਸੇ ਮੋਰਚੇ ਨੇ ਇੱਥੇ ਹੀ ਬੈਠੇ ਨਾ ਸੀ ਕਿਸੇ ਸਿਆਸੀ ਪਾਰਟੀ ਦਾ ਵਿਰੋਧ ਕੀਤਾ ਨਾ ਹਮਾਇਤ ਕੀਤੀ ਸੋਡੇ ਇੱਥੇ ਮੈਸੇਜ ਨੇ ਬੀਜੇਪੀ ਨੂੰ ਬਹੁਤ ਵੱਡਾ ਸਿਆਸੀ ਨੁਕਸਾਨ ਕੀਤਾ ਜਿਹੜੇ ਕਹਿੰਦੇ ਸੂ ਵੀ ਅਸੀਂ ਬਹੁਤ ਸੀਟਾਂ ਲੈ ਜਾਗੇ ਤਾ ਬਹੁਤ ਸੰਤੀ ਤਿਕਨੀ ਗਏ ਘਟ ਗੈਂਤੀ ਚੱਜ ਸਰਕਾਰ ਗਈ ਆ ਉਸ ਗੱਲ ਦੇ ਮੈਂ ਜਿਆਦਾ ਲੰਮੀ ਨਹੀਂ ਗੱਲ ਕਰਨੀ ਮੈਂ ਬੇਨਤੀ ਕਰਦਾ ਦੋ ਚਾਰ ਮਿੰਟ ਕਿ ਜਿਹੜੀ ਸਥਿਤੀ ਦੇ ਵਿੱਚ ਸਾਨੂੰ ਅਸੀਂ ਲਿਆਂਦਾ ਪਾਈ ਹੈ ਨਾ ਅਸੀਂ ਸ੍ਰੀਮ ਕੋਰਟ ਚ ਨਾ ਹਾਈ ਕੋਰਟ ਚ ਅਸੀਂ ਧਿਰ ਨਹੀਂ ਬਣੇ ਅਸੀਂ ਆ ਲੋਕਾਂ ਦੀ ਆਵਾਜ਼ ਜਿਹੜਾ 13 ਮਹੀਨਿਆਂ ਦਾ ਇਤਿਹਾਸ ਸਾਡੇ ਕੋਲੇ ਪਿਆ ਜਿਹੜਾ ਤਜਰਬਾ ਪਿਆ ਉਹ ਵਿਧਾਨ ਸਭਾ ਫੇਲ ਹੋਈ ਪਾਰਲੀਮੈਂਟ ਫੇਲ ਹੋਈ ਰਾਸ਼ਟਰਪਤੀ ਦੇ ਸਾਈਨ ਫੇਲ ਹੋਏ ਤੁਸੀਂ ਸਰਕਾਰਾਂ ਤੇ ਬੈਠ ਕੇ ਇਸ ਮੇ ਕਾਨੂੰਨ ਰੱਦ ਕਰਵਾਏ ਐਸ ਤਾਕਤ ਦੇ ਨਾਲ ਐਸ ਬੋਰਡ ਤੇ ਨੂੰ ਇੱਥੋਂ ਧਿਕ ਲੈ ਕੇ ਆਇਆ ਕਿ ਜਿਹੜੀਆਂ ਮੰਗਾ ਸਾਡੀਆਂ ਤੇ ਲੜ ਰਹੇ ਆ ਉਹ ਮੰਗਾ ਪਾਰਲੀਮੈਂਟ ਦੇ ਵਿੱਚ ਲੈ ਗਏ ਪਾਰਲੀਮੈਂਟ ਦੇ ਵਿੱਚ ਚਰਚਾ ਹੋ ਗਈ ਕਮੇਟੀ ਨੇ ਰਿਪੋਰਟ ਮੈਂ ਇਹਨੂੰ ਸੁਪਾਰਸ਼ ਨਹੀਂ ਕੀਤੀ ਆ ਸਰਡੇ ਮੋਰਚੇ ਦੇ ਪ੍ਰੈਸ਼ਰ ਦੇ ਆ ਥੱਲੇ ਆ ਕੇ ਉਹ ਕਮੇਟੀ ਨੇ ਵੀ ਆਪਣੇ ਹੱਕਦਰਪੋੜ ਦੱਤੀ ਕਿ ਕਿਸਾਨਾਂ ਨੂੰ ਐਮਐਸਪੀ ਗਰੰਟੀ ਗ੍ਰੁਨ ਮਿਲਣਾ ਚਾਹੀਦਾ ਸ੍ਰੀਮ ਕੋਰਟ ਨਹੀਂ ਗਏ ਹਾਈ ਕੋਰਟ ਨਹੀਂ ਗਏ ਅਸੀਂ ਧਰਨੀ ਬਣੇ ਜਿੰਨੇ ਕਿਸਾਨ ਨੂੰ ਉਹਦੀ ਜਾਣਕਾਰੀ ਮਿਲੀ ਉਹਨਾਂ ਨੇ ਵੀ ਸੁਪਾਰਸ਼ ਕੀਤੀ ਕਿ ਕਿਸਾਨਾਂ ਨੂੰ ਐਮਐਸਪੀ ਗਾਰੰਟੀ ਚਰੂਨ ਪਾੜਨਾ ਚਾਹੀਦਾ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਕਰਦੇ ਤੋਂ ਮੁਕਤ ਹੋਣਾ ਚਾਹੀਦਾ ਇੰਨੇ ਕਹਿਣ ਦੇ باوجود ਵੀ ਅੱਧ ਕੇਂਦਰ ਸਰਕਾਰ ਆ ਕਿੱਥੇ ਰਹੀ ਹੈ ਜਿਹੜੀ ਪੰਜਾਬ ਸਰਕਾਰ ਇਹ ਕਹਿੰਦੀ ਰਹੀ ਹੈ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਹਸੀਂ ਕਿਸਾਨਾਂ ਦੇ ਹਮਾਇਤ ਚ ਖੜੇ ਆ ਆ ਜੋ ਪੋਜੀਸ਼ਨ ਤੇ ਖੜੇ ਆ ਤਿੰਨ ਤੇਰੀ ਲੜਾਈ ਲੜ ਰਹੇ ਆਪਾਂ ਅਸੀਂ ਤਾਂ ਜਿਹੜਾ ਤੇਰਾ ਫਰਵੀ ਤੋਂ ਤੁਰੇ ਸੀ ਉਸੇ ਜਗ੍ਹਾ ਤੇ ਖੜੇ ਆ ਉਸੇ ਸਟੈਂਡ ਤੇ ਆ ਉਸੇ ਮੰਗਾ ਤੇ ਆ ਪੰਜਾਬ ਸਰਕਾਰ ਵੀ ਤਿਲਕੀ ਜੋ ਹਾਈ ਕੋਰਟ ਦੇ ਫੈਸਲੇ ਆਏ ਉਹਦੇ ਖਿਲਾਫ ਹਰਿਆਣਾ ਸਰਕਾਰ ਵੀ ਤਿਲਕੀ ਸ਼੍ਰੀਮੌਰ ਜੱਸੀ ਮੇਰੇ ਦੱਤਾ ਦਵਾਈਆਂ ਜਿਹੜੀਆਂ ਕਮੇਡੀਆਂ ਬਣੀਆਂ ਉਹ ਤੋਂ ਉਹ ਤਿਲਕੀ ਆਪਾਂ ਉਸੇ ਸਟੈਂਡ ਤੇ ਅੱਜ ਵੀ ਕੈਮ ਐ ਤਾਂ ਜਦੋਂ ਸਾਰਾ ਕੁਝ ਅਨਸਾਮ ਦੀ ਕੋਈ ਝਾਕ ਨਹੀਂ ਦਿਸੀ ਸਾਰੇ ਪ੍ਰੋਗਰਾਮ ਕਰ ਤੋਂ ਬਾਅਦ ਹਮੇਸ਼ਾ ਆਗੂਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਐਸ ਮੋਰਚੇ ਨੂੰ ਜਿੱਤਣ ਵਾਸਤੇ ਕੀ ਕੁਝ ਕਰ ਸਕਦੇ ਹਾਂ ਬਹੁਤ ਵੱਖ-ਵੱਖ ਆਪਾਂ ਸਾਰੇ ਪ੍ਰੋਗਰਾਮ ਕਰਕੇ ਵੇਖੇ ਤਾਂ ਢੱਲੇਵਾਲ ਸਾਹਿਬ ਨੇ ਬੜੀ ਸੋਚ ਸਮਝ ਕੇ ਆਪਦੇ ਮਨ ਦੀ ਭਾਵਨਾ ਸਾਡੇ ਫੋਰਮ ਵਿੱਚ ਰੱਖੀ ਅਸੀਂ ਉਹ ਭਾਵਨਾ ਦਾ ਦੂਜੇ ਫੋਰਮ ਤੇ ਰੱਖੀ ਸੈਤ ਦੇ ਬਣੀ ਕਿ ਠੀਕ ਹੈ ਜੀ ਸਾਨੂੰ ਇਹ ਲੱਗਦਾ ਕਿ ਅਸੀਂ ਮੋਰਚੇ ਨੂੰ ਬਹੁ ਸੇ ਗਰਾਂ ਤੇ ਲੈ ਜਾਗੇ ਅਸੀਂ ਜਿਹੜੇ ਲੋਕ ਇੱਥੇ ਨਹੀਂ ਜੁੜੇ ਉਹਨਾਂ ਨੂੰ ਆਂ ਮੰਗਾ ਘਰ ਘਰ ਦਸੰਦੇ ਵਿੱਚ ਕਾਮਯਾਬ ਹੋ ਜਾਗੇ ਮੈਨੂੰ ਲੱਗਿਆ ਕਿ ਡੱਲੇਵਾਲ ਸਾਹਿਬ ਨੇ ਜਿਹੜਾ ਸੋਚਿਆ ਵਿਚਾਰਿਆ ਅੱਜ ਹਰੇਕ ਪਿੰਡ ਦੇ ਵਿੱਚ ਹਰੇਕ ਸ਼ਹਿਰ ਕਸਬੇ ਵਿੱਚ ਹਰੇਕ ਬਸਾ ਵਿੱਚ ਇਹ ਚਰਚਾ ਹੁੰਦੀ ਹੈ ਕਿ ਡੱਲੇਵਾਲ ਸਾਹਿਬ ਦੀ ਸਿਹਤ ਕਿਵੇਂ ਆ ਅੱਜ ਜਿਹੜੇ ਸਿਆਸੀ ਲੋਕ ਸਾਬਕਾ ਖਲਾਫ ਬੋਧ ਦੇਲੇ ਅਸੀਂ ਉਹਨਾਂ ਦੇ ਖਲਾਫ ਲੜਦੇ ਰਹਾਂ ਕੋਈ ਪਾਰਟੀ ਨਹੀਂ ਰਹੀ ਹੁਣੀ ਜਿਹੜੀ ਗੱਲੇਵਾਲ ਸਾਹਿਬ ਦੇ ਬਹਾਨੇ ਹਾਲਚਾਲ ਪੁੱਛਣ ਦੇਤੇ ਆਏ ਨਾ ਹੋ ਉਮੀਦ ਦੁਨੀਆ ਦੇ ਵਿੱਚ ਇਸ ਮੋਰਚੇ ਦੀ ਚਰਚਾ ਜਦੋਂ ਸੀ ਆਪਦੀਆਂ ਮੰਗਾਂ ਪੂਰੀ ਦੁਨੀਆ 'ਚ ਲੈ ਕੇ ਪਾਰਲੀਮੈਂਟ 'ਚ ਲੈ ਕੇ ਵਿਧਾਨ ਸਭਾ 'ਚ ਲੈ ਕੇ ਅਧਿਕਾਰਲੇ ਸਰਕਾਰ ਦੇ ਨਾਲ ਕੁਝ ਕਰਨਾ ਦੱਲੇਵਾਲ ਸਾਹਿਬ ਜੋਗੇ ਨਹੀਂ ਕਰ ਸਕਦੇ ਇਹਨਾਂ ਕੁਛ ਸਾਰੀ ਉਮਰ ਹੋਰ ਨਹੀਂ ਦੱਸ ਸਕਦੇ ਸੀ ਉਹ ਅੱਜ ਚੌਤੀ ਬਿਨਾ ਦੇ ਵਿੱਚ ਮਰਨ ਮਰਤੇ ਬੈਠ ਕੇ ਪੂਰੀ ਦੁਨੀਆ ਨੂੰ ਦੱਸ ਗਏ ਕਿ ਆਹ ਮੰਗਾ ਤੋਂ ਬਗੈਰ ਕਿਸਾਨਾਂ ਦਾ ਜ਼ਮੀਨ ਨਹੀਂ بچਣੀ ਤੇ ਭਾਵੇਂ ਸਾਡੇ ਲਈ ਅੱਜ ਉਹ ਗੱਲ ਵੀ ਨਹੀਂ ਕਿ ਦੱਲੇਵਾਲ ਸਾਹਿਬ ਬਚਦੇ ਕਿ ਨਹੀਂ ਬਚਦੇ ਖੇਤਾਂ ਦੇ ਨਾਂ 'ਤੇ ਕਰ ਲੈ ਜਿਹੜਾ ਕੁਛ ਕਰਨਾ ਗੱਲੇਵਾਲ ਨੇ ਜੋ ਆਪਦੀ ਸੁਰੱਖਤੇ ਕਰਤਾ ਹੈ ਉਹ ਸਾਡੀਆਂ ਭੈਣਾਂ ਦੇ ਦਿਲਾਂ ਦੇ ਵਿੱਚ ਸਾਡੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਬੱਲੇਬਾਲ ਸਾਹਿਬ ਦੀ ਸੋਚ ਗਈ ਹੈ ਜਿੰਨਾ ਕੁੱਤਣ ਲਗੇ ਜਿੰਨਾ ਦੱਬਣਗੇ ਜਿੰਨਾ ਮਾਰਨਗੇ ਉਹ ਨਾਲ ਜਿਨ੍ਹਾਂ ਦੇ ਵਿੱਚ ਸੋਡੇ ਅੰਦਰੋਂ ਭਾਂਬੜ ਉੱਠੜ ਗਏ ਲੋਕ ਆਪਣੀ ਕਰਨਾ ਅਸੀਂ ਲੋਕਾਂ ਦੇ ਨਾਲ ਖੜੇ ਆ ਅੱਜ ਉਹ ਸਮਾਂ ਪੰਜਾਬ ਸਰਕਾਰ ਲਈ ਵੀ ਆ ਗਿਆ ਕਰ ਲੈ ਕੇਂਦਰ ਜਿਹੜਾ ਕੁਝ ਕਰਨਾ ਹੈ ਤੋੜ ਦੇ ਸਰਕਾਰ ਹੀ ਤੋੜੂ ਅਧਿਕਾਰੀਆਂ ਤੇ ਐਕਸ਼ਨ ਲਊ ਪਰ ਲੋਕ ਜਿਹੜੇ ਨਾਲ ਹੋਣ ਸਰਕਾਰਾਂ ਟੁੱਟ ਕੇ ਵੀ ਬਣਾ ਲੈਂਦੇ ਨੇ ਪਰ ਜੇ ਸਰਕਾਰਾਂ ਦਾ ਲੋਕਾਂ ਨਾਲੋਂ ਦਿਲ ਟੁੱਟ ਜੇ ਸਰਕਾਰਾਂ ਨਹੀਂ ਬਣਦੀਆਂ ਅਧ ਮੁੱਖ ਮੰਤਰੀ ਦਾ ਪਰਖ ਦੀ ਘੜੀ ਐ ਕੇਂਦਰ ਸਾਡੇ ਦੇ ਖਿਲਾਫ ਹੈ ਤੁਸੀਂ ਜੋ ਕੱਲ ਰੱਖੀ ਲੇਟ ਰੱਖੀ ਅਸੀਂ ਵਾਰ-ਵਾਰ ਜਿਹੜੇ ਤੇ ਮੰਤਰੀ ਆਉਂਦੇ ਨੇ ਕਹਿੰਦੇ ਨੇ ਤੇ ਤੁਹਾਡੀ ਪੋਜੀਸ਼ਨ ਸਾਫ਼ ਨਹੀਂ ਤੁਹਾਡਾ ਲੋਕਾਂ ਨੂੰ ਸਟੈਂਡ ਤੇ ਵਿਸ਼ਵਾਸ ਨਹੀਂ ਜਿਹੜਾ ਤੁਹਾਡਾ ਫਰਜ਼ ਵੰਦਾ ਸੀ ਨਹੀਂ ਨਿਭਾਇਆ ਤੁਹਾਡੀਆਂ ਕਮਜ਼ੋਰੀਆਂ ਸਾਨੂੰ ਮਜਬੂਰ ਕੀਤਾ ਹੈ ਅੱਜ ਤੁਸੀਂ ਸਾਰੀਆਂ ਪੁਲਸ ਲੈਣਾ ਦੇ ਵਿੱਚ ਹਦਾਇਤਾ ਕਰ ਰਹੇ ਹੋ ਕਿ ਬੱਸਾਂ ਭਰੋ ਖਲੌਨੀ ਚੱਲੋ ਕਿਸਾਨਾਂ ਤੇ ਲੱਖਾਂ ਚਾਰ ਵੀ ਕਰਨਾ ਹੈ ਕਾਨੂੰਨ ਉਪਲੇਖੇ ਦੇ ਨਾਲ ਹਮੇਸ਼ਾ ਸਰਕਾਰਾਂ ਕਰਦੀਆਂ ਨੇ ਕਿਤੇ ਮਾਦੇ ਤੁਸੀਂ ਹੋਰ ਆਦੇ ਲੈ ਲੈ ਜਿਹੜੀ ਉਹਨਾਂ ਨੇ ਕੇਂਦਰ ਤੋਂ ਹੋਰਸ ਲੈਣੀ ਹੈ ਪਰ ਸਾਡੀ ਮੰਗ ਨਹੀਂ ਦੱਬੀ ਜਾਣੀ ਸਾਡੀ ਆਵਾਜ਼ ਨਹੀਂ ਦੱਬੇ ਜਾਣੀ ਡੱਲੇਵਾਲ ਸਾਹਿਬ ਨੇ ਜੋ ਗੱਲ 34 ਦਿਨਾਂ ਦੇ ਵਿੱਚ ਲੋਕਾਂ ਨੂੰ ਸਮਝਾਉਣੀ ਸੀ ਦੱਸਣੀ ਸੀ ਉਹ ਦੱਸਤੀ ਹੈ ਅੱਜ ਡੱਲੇਵਾਲ ਸਾਹਿਬ ਨੂੰ ਜੇ ਤੁਸੀਂ ਚੱਕ ਕੇ ਵੀ ਲੈ ਜਾਓਗੇ ਮੈਨੂੰ ਵੀ ਲੱਗਦਾ ਕਿ ਮੰਗਾ ਇੱਥੇ ਰਹਿ ਜਾਣੇ ਮੋਰਚਾ ਚੱਤੇ ਹੀ ਰਹਿਣਾ ਮੋਰਚਾ ਰਹੂਗਾ ਇਹ ਡੱਲੇਵਾਲ ਸਾਹਿਬ ਨੇ ਸਾਨੂੰ ਇਹ ਗੱਲਾਂ ਪਹਿਲੇ ਕਹਿਤੀਆਂ ਰਾਤ ਵੀ ਸਾਡੇ ਨਾਲ ਬਹੁਤ ਗੱਲਾਂ ਕੀਤੀਆਂ ਕਿ ਆਪਾਂ ਬਹੁਤ ਕੁਝ ਕਹਿਣਾ ਬਹੁਤ ਕਰਦੇ ਨੇ ਆ ਮੈਂ ਸਾਰੀ ਇੱਕ ਵੀ ਪਰਸੈਂਟ ਇੱਕ ਵੀ ਪਰਸੈਂਟ ਮੈਂ ਨਹੀਂ ਚਾਹੁੰਦਾ ਕਿ ਜਾਂ ਤਾਂ ਮੰਗਾ ਲਾਗੂ ਹੋਵੇ ਜਾਂ ਮੇਰੇ ਇਥੇ ਸਹੀਦੀ ਹੁੰਦੀ ਹੈ ਕੋਈ ਡਰ ਨਹੀਂ ਮੈਂ ਮਾਣ ਬਣਾ ਕੇ ਬੈਠਾ ਉਹਨੇ ਆਪਣੇ ਤੇ ਕੋਈ ਲੀਡਰ ਕੋਈ ਬੰਦਾ ਕੋਈ ਇਨਸਾਨ ਪਰਿਵਾਰ ਨਾਲੋਂ ਵੱਧ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਐਸ ਲਾਈਨ ਤੇ ਆ ਕੇ ਖੜਦੇ ਤਾਂ ਸਾਡੇ ਲਈ ਸਵਾਰ ਖੜਾ ਕਰਦੇ ਹੁਣ ਤੁਸੀਂ ਸੋਚੋ ਅੱਗੇ ਕੀ ਕਰਨਾ ਆਪਾਂ ਉਹ ਘੜੀ ਚ ਆ ਗਿਆ ਇਹ ਕਹਿੰਦੇ ਨੇ ਆ ਕਿ ਸਰਕਾਰ ਸਾਨੂੰ ਮਾਰੇ ਉਟੇ ਲੱਤਾਂ ਤੋੜੇ ਉਹ ਮੇਰੀ ਗੱਲ ਕਿਤੇ ਲਈ ਕਹੀ ਜਾਂਦੀ ਹੈ ਮੈਂ ਤਾਂ ਕਹਿੰਦਾ ਕੌਡੀ ਵੀ ਹੈ ਗੱਲ ਮੈਂ ਸੁਣਿਆ ਨੇ ਉਹ ਗੱਲਾਂ ਮੇਥੋਂ ਰਹਿੰਦੀਆਂ ਨਹੀਂ ਮੈਂ ਕਹਿ ਦਿੰਦਾ ਹੁੰਦਾ ਮੈਂ ਉਹ ਕਿਸੇ ਲੀਡਰ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ ਕਿ ਜਦੋਂ ਦਰਬਾਰ ਸਾਹਿਬ ਤੇ ਟੱਕ ਹੋਇਆ ਜੋ ਕਹਿੰਦਾ ਫੌਜ ਆਊ ਮੇਰੇ ਹਿੱਕ ਤੋਂ ਨਹੀਂ ਲੰਘੂ ਮੈਂ ਮੂਹਰੇ ਖੜਾ ਹਾਂ ਤੇ ਜਦੋਂ ਸਰਕਾਰ ਨੇ ਸ਼ਕਤੀ ਦਿੱਤੀ ਉਹ ਲੀਡਰ ਨੇ ਹੱਥ ਖੜੇ ਕਰਤੇ ਮੈਂ ਤਾਂ ਬਾਹਰ ਹੋਣਾ ਚਾਹੁੰਦਾ ਕਿਤੇ ਆਪਾਂ ਇਹੇ ਜੇ ਤੱਕ ਨਹੀਂ ਕੱਲੀ ਬੈਠੇ ਤਿਆਰੋ ਐਵੇਂ ਕਹੀ ਜਾਈਏ ਮਰਾਂਗੇ ਲੜਾਂਗੇ ਮਰਾਂਗੇ ਐਵੇਂ ਇਕੱਲੇ ਭਾਸ਼ਣ ਨਹੀਂ ਜੁਲਾਹਤ ਮੇਰੇ ਸਾਨੂੰ ਮਾਰ ਕੇ ਸਾਡੀਆਂ ਜ਼ਮੀਨਾਂ ਤੇ ਕਾਜ ਦੇ ਕਰਕੇ ਅਦਾਨੀਆਂ ਬਾਨੀਆਂ ਨੂੰ ਦੇਣਾ ਕਿ ਆਪਾਂ ਜ਼ਮੀਨ ਬਚਾਉਣੀ ਹੈ ਪਰ ਇਸ ਕਰਕੇ ਅਸੀਂ 5 ਸਾਲਾਂ ਨੂੰ 10 ਸਾਲਾਂ ਨੂੰ 20 ਸਾਲਾਂ ਨੂੰ ਹਰੇਕ ਇਨਸਾਨ ਨੇ ਮਰ ਜਾਣਾ ਪਰ ਐਸ ਧਰਤੀ ਦੇ ਜੀ ਦੀ ਸੀਧੀ ਹੋਗੀ ਉਹ ਦੁਨੀਆ ਤੇ ਕਿ ਜਾਉਂਦਾ ਰਹੂਗਾ ਸ਼ੁਭ ਕਰ ਨੂੰ ਅਸੀਂ ਨਹੀਂ ਜਾਣਦੇ ਸੀ ਪੂਰਾ ਭਾਰਤ ਨਹੀਂ ਜਾਣਦਾ ਸੀ ਅੱਜ ਐਸ ਸ਼ੌਕ ਕਰਨ ਕਿਥੇ ਸਹੀਦ ਹੋਇਆ ਸੀ ਤਾਂ ਇਹ ਸਰਕਾਰਾਂ ਇੱਥੇ ਕਿਸੇ ਦੀ ਸੀਧੀ ਪਾ ਜਾਂਦੀਆਂ ਨੇ ਕਰ ਦਿੰਦੀਆਂ ਗੋਲੇ ਚਲਾ ਦਿੰਦੀਆਂ ਨੇ ਪਰ ਫਿਰ ਅਸੀਂ ਤਾਂ ਦੋਨੇ ਫੋਰਮਾਂ ਨੇ ਤੈਅ ਕੀਤਾ ਕਿ ਸਾਡਾ ਲੜਾਈ ਵਾਲਾ ਮਸਲਾ ਨਹੀਂ ਅਸੀਂ ਆਪਦੀਆਂ ਬੰਗਾਂ ਲਈ ਬੈਠੇ ਆ ਸਰਕਾਰ ਲਾਗੂ ਕਰੇ ਅਗਰ ਨਹੀਂ ਕਰਦੇ ਅਸੀਂ ਆਪ ਦੀ ਸੁਰੱਖਿਆ ਵਾਸਤੇ ਆਪ ਦੀ ਸੁਰੱਖਿਆ ਦਾ ਪ੍ਰਬੰਧ ਕੀਤੇ ਨੇ ਹੋਰ ਹੋਰ ਵੀ ਮਜ਼ਬੂਤ ਕਰਾਂਗੇ ਆਪ ਦੀ ਸੁਰੱਖਿਆ ਵਾਸਤੇ ਮਜ਼ਬੂਤ ਕਰਾਂਗੇ ਕਿ ਘੱਟ ਤੋਂ ਘੱਟ ਸਾਡਾ ਨੁਕਸਾਨ ਹੋਵੇ ਅਗਰ ਸਰਕਾਰ ਨੇ ਮੰਨ ਲਿਆ ਉਹ ਉਹਨਾਂ ਦੀ ਮਰਜ਼ੀ ਕਿੰਨਾ ਕਰੇ ਪਰ ਉਹ ਮੈਂ ਜਿਆਦਾ ਲੰਮਾ ਨਹੀਂ ਬੋਲਦਾ ਕਿ ਗੱਲੇਵਾਰ ਸਾਹਿਬ ਨੇ ਕਲੀਅਰ ਕਰਤਾ ਇੱਕ ਵੀ ਪਰਸੈਂਟ ਮੇਰੇ ਕੋਲੇ ਲੱਤਕ ਨਹੀਂ ਹੁਣ ਫੈਸਲਾ ਤੁਸੀਂ ਕਰਨਾ ਸੋਡੇ ਹੱਥ ਹੈ ਜੋ ਵੀ ਤੁਸੀਂ ਸੋਚਦੇ ਹੋ ਤੁਸੀਂ ਸੋਚੋ ਉਹ ਸਾਰੇ ਸੰਬੰਧ ਦੇ ਵਿੱਚ ਆਪਾਂ ਜਿਹੜੇ ਅਸੀਂ ਜਿੰਨੇ ਕੁ ਬਰਵਧ ਕਰੇਗੇ ਇੱਕ ਤਾਂ ਮੇਰੀ ਬੇਨਤੀ ਆ ਸੀ ਤਾਈਆਂ ਹਰੇਕ ਟਰਾਲੀ ਦੇ ਵਿੱਚੋਂ ਇੱਟ ਦੇ ਕਿਸਾਨ ਨੂੰ ਇੱਥੇ ਲੈ ਕੇ ਆਂਦਾ ਸੋ ਇਹ ਨਾ ਕਿ ਉਹ ਵੀ ਮੇਰੀ ਟਰਾਲੀ ਇੱਥੋਂ ਨਹੀਂ ਹਿਲਦੀ ਮੈਂ ਤਾਂ ਈ ਘਰ ਬਣਾ ਲਿਆ ਮੈਂ ਤਾਂ ਮੇਰੀ ਕਾਲੀ ਫੱਟ ਖੜੀ ਐ ਜਿੱਥੇ ਵੀ ਆਪਾਂ ਨੂੰ ਟਰਾਲੀ ਹਿਲਾ ਕੇ ਲਾਉਣੀ ਪਈ ਜਿੱਥੇ ਵੀ ਘਰ ਭਾਵੇਂ ਆਪਾਂ ਨੂੰ ਪੱਟ ਕੇ ਮੂਹਰੇ ਕਰਨਾ ਪਿਆ ਆਪਾਂ ਮੰਗਾ ਖਾਤਰ ਬੈਠੇ ਆ ਕੋਈ ਟਰਾਲੀ ਲਾਉਣ ਦੀ ਖਾਤਰ ਜਾਂ ਘਰ ਬਣਾਉਣ ਦੀ ਖਾਤਰ ਨਹੀਂ ਬੈਠੇ ਜੇ ਸਾਡੀ ਕਮਜ਼ੋਰੀ ਕਰਨ ਕਰਕੇ ਸਰਕਾਰ ਹਮਲਾ ਕਰ ਜਾਂਦੇ ਸੱਤੋ ਪ੍ਰਬੰਧ ਨਾ ਹੋਵੇ ਫਿਰ ਨਾ ਇਥੇ ਕਿਸੇ ਦੀ ਟਰਾਲੀ ਰਹਿਣੀ ਨਾ ਘਰ ਰਹਿਣਾ ਲੈ ਕੇ ਮੇਰੀ ਵੇਚ ਦੀ ਹੈ ਵੀ ਜਿਹੜੀਆਂ ਵੀ ਟਰਾਲੀਆਂ ਹਰਾਉਣੀਆਂ ਪਈਆਂ ਆ ਪ੍ਰਬੰਧ ਪੂਰਾ ਮਜ਼ਬੂਤ ਕਰਾਂਗੇ ਕੋਈ ਵੀ ਮੋੜੀ ਨਹੀਂ ਛੱਡਦੇ ਤੇ ਜਿਹੜੇ ਸਾਡੇ ਦੋਨੇ ਪਾਸੇ ਖੱਬੇ ਸੱਜੇ ਆ ਜਿਹੜੀਆਂ ਸਰਵਿਸ ਰੋਡ ਰੋੜਾ ਇਹਨਾਂ ਤੇ ਵੀ ਆਪਾਂ ਪ੍ਰਬੰਧ ਪੂਰੇ ਕਰਕੇ ਜਿਹੜਾ ਪਿਛਲਾ ਆਪਣਾ ਪਦਾਰਥ ਕੇਡੇ ਵਾਲਾ ਨਾਕ ਇਧਰ ਪਿਛਲਾ ਨਾਕਾ ਐਸ ਨੂੰ ਮੁਕੰਮਲ ਮਜ਼ਬੂਤ ਕਰਕੇ ਕਿਸੇ ਪਾਸੇ ਵੀ ਵਿਜਾਇਸ ਨਹੀਂ ਛੱਡਾਂਗੇ ਕਿ ਕੋਈ ਬੰਦਾ ਸਾਡੇ ਮੋਰਚੇ 'ਚ ਦਾਖਲ ਹੋ ਜੇ ਤਾਂ ਇਹ ਤੋਂ ਬਾਅਦ ਆਪਾਂ ਸਾਰਾ ਇਹ ਪ੍ਰਬੰਧਾ ਚ ਲੱਗਣਾ ਜਿੱਥੇ ਵੀ ਟਰੈਕ ਲਾਉਣੇ ਪਈਆਂ ਕਿਤੇ ਵੀ ਘਰ ਪੱਟ ਕੇ ਕਰਨੇ ਪਏ ਜਿਹੜੇ ਟਰੈਕ ਵਰਤਨੇ ਪਏ ਪੇਕਪਾ ਵਰਤਨੇ ਪਈਆਂ ਹੋ ਸਕਦਾ ਆਪਣੇ ਆ ਸਪੀਕਰ ਨਾਲ ਚੱਲਣ ਹੋ ਸਕਦਾ ਨੈੱਟ ਨਾਲ ਚੱਲੇ ਹੋ ਸਕਦਾ ਨਾ ਹੋਵੇ ਆਪਾਂ ਇਹ ਸਮਝੇ ਵੀ ਅਸੀਂ ਉਧਰੋਂ ਸਪੀਕਰ ਜਾ ਕੇ ਲੋਕਾਂ ਨੂੰ ਠਾ ਲਾਂਗੇ ਤਾਂ ਸਾਰੇ ਰਸਤੇ ਬੰਦ ਕਰਕੇ ਪੈਗਲ ਆਪਾਂ ਪੈਰਾ ਦੇਵਾਂਗੇ ਪੂਰੇ ਆਜਾ ਜਿਹੜਾ ਵਿਰੋਧ ਬੰਦੀਆ ਮੈਨੂੰ ਸੁਖਜੀਤ ਜੀ ਨੇ ਬੋਲੀ ਦਿੱਤੀ ਕਿ ਜਿੰਨੀ ਵੀ ਆਪਣੀ ਲੀਡਰਸ਼ਿਪ ਆ 6 ਵਜੇ ਤੋਂ ਸਾਨੂੰ ਸਾਰੇ ਨੁਕਤੇ ਦੱਸ ਦੇਵਾਂਗੇ ਵੀ ਐ ਐ ਕਰਨਾ ਹੈ ਹੁਣ ਆਪਾਂ ਜਿਹੜੇ 2 ਘੰਟੇ ਬਚਦੇ ਨੇ ਇਹਨਾਂ ਨੂੰ ਪ੍ਰਬੰਧ ਨੂੰ ਪੂਰਾ ਟਾਈਟ ਕਰਕੇ ਪੂਰੇ ਜਿਹੜੇ ਰਸਤੇ ਐ ਉਬੰਦ ਕਰਕੇ ਕਿਸੇ ਪਾਸੇ ਵੀ ਆਪਾਂ ਗਜੈਸ ਨਾ ਛੱਡੀਏ ਤਾਂ ਕਿੰਨੀ ਫੋਰਸ ਲਿਆਓ ਭਾਵੇਂ ਖੁਦ ਮੁੱਖ ਮੰਤਰੀ ਆ ਜੇ ਜਿਹਦੀ ਤਾਕਤ ਉਹ ਦੇ ਦਤਨੀ ਆ ਆਪਦੀ ਸਰਕਾਰ ਬਚਾਉਣ ਲਈ ਜਾਂ ਖਾਸ ਕਰਕੇ ਉਹ ਚਾਰ ਅਧਿਕਾਰੀ ਉਹ ਚਾਰ ਅਧਿਕਾਰੀਆਂ ਵੀ ਖਾਤਰ ਆ ਸਾਡੀਆਂ ਭੈਣਾ ਮਾਰਨੀਆਂ ਨੇ ਆ ਸਾਡੇ ਬਜ਼ੁਰਗ ਮਾਰਨੇ ਨੇ ਇਹ ਉਹਨਾਂ ਦੀ ਮਰਜ਼ੀ ਪਰ ਅਸੀਂ ਆਪਦੀਆਂ ਮੰਗਾਂ ਤੇ ਆਪਦੇ ਸਪੈਕ ਤੇ ਕੈਮ ਤੇ ਸਾਥੋਂ ਕੈਮ ਜੀ ਦੀ ਖਾਤਰ ਜੀ ਦੀ ਖਾਤਰ ਬੱਲੇਵਾਲ ਸਭ ਬੈਠੇ ਨੇ ਉਹ ਆਜ ਮੰਗਾਂ ਮਨਾਉਣ ਦੀ ਖਾਤਰ ਬੈਠੇ ਨੇ ਲਾਗੂ ਕਰਵਾਉਣ ਲਈ ਬੋਲੇ ਸੋਨਿਆ ਪਾਪਾ ਉਸ ਮੰਗਾਂ ਨੂੰ ਲਿਆਏ ਸਿਖਰਾਂ ਤੇ ਤਾਂ ਇਹ ਮੈਨੂੰ ਲੱਗਦਾ ਕਿ ਹਮੇਸ਼ਾ ਆਪਾਂ ਜਿੱਤਾਂਗੇ ਜਦੋਂ ਲੋਕ ਮਨ ਬਣਾ ਲੈਣ ਜਦੋਂ ਲੋਕਾਂ 'ਚ ਡਾ ਹੌਸਲਾ ਹੋਵੇ ਤੇ ਜਦੋਂ ਲੋਕ ਆਪਦੇ ਘਰਵਾਰ ਛੱਡ ਕੇ ਇੱਥੇ ਸਮੇਤ ਲੰਗਰ ਲੈ ਕੇ ਆ ਰਹੇ ਨੇ ਪਰਿਵਾਰਾਂ ਸਮੇਤ ਆ ਰਹੇ ਆ ਕਦੇ ਲੋਕ ਹਾਰਦੇ ਨਹੀਂ ਹੁੰਦੇ ਜਿੱਤਦੇ ਹੁੰਦੇ ਹਮੇਸ਼ਾ ਸਰਕਾਰਾਂ ਹਾਰਦੀਆਂ ਨੇ ਇਹ ਵੀ ਹਾਰ ਨਹੀਂ ਲਏ ਚਾਹੇ ਕੇਂਦਰ ਵਾਲੇ ਹੋਣ ਚਾਹੇ ਪੰਜਾਬ ਵਾਲੇ ਨੇ ਮੈਂ ਜਾਂ ਸਮਾ ਨਾਲ ਲੈਂਦਾ ਜਿੰਨੇ ਵੀ ਤੁਸੀਂ ਸਿਰੇ ਤੋਂ ਲੈ ਕੇ ਇੱਥੋਂ ਤੱਕ ਦੇ ਜਿੰਨੇ ਪ੍ਰਬੰਧਕੋਂ ਸਾਰੇ ਲੱਗੇ ਆਪਾਂ ਇਹਨੂੰ ਪ੍ਰਬੰਧ ਨੂੰ ਮਜ਼ਬੂਤ ਕਰਕੇ ਜਿਹੜਾ ਸਮਾਂ ਆਪਣੇ ਕੋਲੇ ਤੇ ਖੀਰ ਦੇ ਵਿੱਚ ਮੈਂ ਸੋਡੇ ਮਾਤਮਰਾਈ ਜਿੰਨੇ ਵੀ ਤੁਸੀਂ ਨੌਜਵਾਨ ਆਪਣੇ ਸੋਸ਼ਲ ਮੀਡੀਆ ਤੇ ਕੰਮ ਕਰਦੇ ਹੋ ਇੱਕ ਪੀਰ ਪੂਰੇ ਪੰਜਾਬ ਲਈ ਪੂਰੇ ਸਾਡੇ ਨਾਲ ਹਰਿਆਣੇ ਦੇ ਲੱਗਦੇ ਪਿੰਡਾਂ ਲਈ ਇੱਕ ਪਿੱਛੋ ਬਿਆਨ ਦੇਗੇ ਪਿੱਛੋ ਸੋਚ ਗਏ ਕਿ ਅਸੀਂ ਬਗ ਜਾਂਦੇ ਰਾਜਾਰੇ ਵੀ ਹੋਣਾ ਸੀ ਕੁਸ ਸਮਾਂ ਹੈਗਾ ਜਿੱਥੋਂ ਤੱਕ ਸਾਡਾ ਮੈਸੇਜ ਜਾਂਦਾ ਹੈ ਘਰਾਂ ਦੇ ਵਿੱਚੋਂ ਆਪ ਦੇ ਵਹੀਕਲ ਤਿਆਰ ਕਰਕੇ ਖਲੌਰੀ ਪਹੁੰਚ ਗਏ ਜਿੰਨੇ ਵੀ ਸਾਸਤਾ ਜਿੰਨੇ ਵੀ ਸੰਤ ਮਹਾਪੁਰਸ਼ ਐਸ ਮੋਰਚ ਦੀ ਹਮਾਇਤ ਦੇ ਵਿੱਚ ਆਉਂਦੇ ਰਹੇ ਉਹਨਾਂ ਨੂੰ ਵੀ ਅਪੀਲ ਹੈ ਆਪ ਦੇ ਆਪ ਦੇ ਸਾਥੀਆਂ ਰਾਹੀ ਗੁਰੂ ਘਰਾਂ ਦੇ ਵਿੱਚ ਬੇਨਤੀ ਹੈ ਕਿ ਲੋਸਮੈਂਟ ਕਰਕੇ ਆਪਾਂ ਨੂੰ ਲੋਸਮੈਂਟ ਕਰਕੇ ਇੱਥੇ ਜਿਹੜੇ ਵੀ ਸੰਗਤਾਂ ਵੱਧੋ-ਵੱਧ ਖਨੌਰੀ ਮੋਰਚੇ ਤੇ ਭੇਜਿਏ ਜਿਹੜੇ ਆਪਣੇ ਨਾਲ 3-4 ਦਿਨ ਨੇ ਇਹ 3-4 ਦਿਨ ਆਪਾਂ ਮੋਰਚੇ ਦੇ ਵਿੱਚ ਪੂਰੀ ਗਿਣਤੀ ਦੇ ਵਿੱਚ ਪੂਰੀ ਫੌਜ ਤਿਆਰ ਕਰਕੇ ਹਰ ਹਾਂ ਦਾ ਜਿਹੜੀਆਂ ਮੰਗਾਂ ਮਨਾਵਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸਿਰ ਮਹ ਜੀ ਉਠੇ